ਗੱਲ ਸੁਣਿਓ ਜੋ ਮੈਂ ਕਹਿਣ ਲੱਗਾ, ਉਹਨਾਂ ਨਵੇਂ ਜੇ ਸਿੰਦਰਾਂ ਬੂਟਿਆਂ ਦੀ, ਪਾ ਕੇ ਵਹਿਮਾਂ ਚ ਲੁੱਟੀ ਜਾਣ ਦੁਨੀਆ। ਉਹਨਾਂ ਚੇਲਿਆਂ ਚਪਟਿਆਂ ਝੂਠਿਆਂ ਦੀ। ਜਦੋਂ ਇਹਨਾਂ ਦੀ ਕੋਈ ਪੁੱਛ ਕੱਢਦਾ, ਹੱਥ ਜੋੜ ਕੇ ਮਾਫੀਆਂ ਮੰਗਦੇ ਨੇ। ਆਪਣੇ ਜਣੇ ਤਾਂ ਬਣਨ ਬ੍ਰਹਮਚਾਰੀ, ਉਹ ਫਿਰ ਕਿਹਦੇ ਲਈ ਗੁਫਾ ਜੀ ਛੱਤ ਦੇ ਨੇ? ਕਿਹਦੇ ਲਈ ਉਹ ਗੁਫਾ ਜੀ ਛੱਤ ਦੇ ਨੇ? ਦੱਸੀ ਜਾਂਦੇ ਨੇ ਨਾਮ ਦੀ ਲੋਰ ਉਸ ਨੂੰ, ਉਹ ਦੱਸੀ ਜਾਂਦੇ ਨੇ ਨਾਮ ਦੀ ਲੋਰ ਉਸ ਨੂੰ, ਜਿਹੜੀ ਸੁਲਫਿਆਂ ਸੂਟਿਆਂ ਨਾਲ ਚੜ੍ਹਦੀ। ਉਹ ਤੋਂ ਕਮਲੇ ਲੋਕੀ ਚਾਹੁਣ ਭਲਾ, ਜਿਹੜਾ ਮੰਗਦਾ ਨਿਤ ਸ਼ਰਾਬ ਘਰ ਦੀ। ਓ ਚੜ੍ਹਾਵੇ ਵਿੱਚ ਜੋ ਮੰਗੇ ਸ਼ਰਾਬ ਘਰ ਦੀ। ਪਾਈ ਵੀਡੀਓ ਸੀ ਮੈਂ ਇੱਕ ਬੂਬਨੇ ਦੀ, ਉਹਨੇ ਧਰ ਸਟਰੈਕਾਂ ਮਾਰੀਆਂ ਜੀ। ਲੋਕੀ ਆਖਦੇ ਜੋਗਿਆ ਸੱਚ ਕਹਿਣਾ, ਓਏ ਇਹਨਾਂ ਪਿੱਛੇ ਕਿਉਂ ਜ਼ਿੰਦਗੀਆਂ ਗਾਲੀਆਂ ਜੀ, ਓ ਇਹਨਾਂ ਪਿੱਛੇ ਕਿਉਂ ਜ਼ਿੰਦਗੀਆਂ ਗਾਲੀਆਂ ਜੀ। ਬਈ ਜਿਹਦਾ ਜੀ ਕਰਦਾ ਹਨਾ ਉਹ ਜਾਵੇ, ਜਿਹਦਾ ਨਹੀਂ ਜੀ ਕਰਦਾ ਉਹ ਨਾ ਜਾਵੇ। ਸਾਡਾ ਮਤਲਬ ਆ ਗੱਲ ਨੂੰ ਕਹਿਣਾ, ਤੁਹਾਡਾ ਗੱਲ ਨੂੰ ਮੰਨਣਾ ਨਾ ਮੰਨਣਾ ਉਹ ਤੁਹਾਡੀ ਮਰਜ਼ੀ ਆ ਹਨਾ। ਜਿਹਨੂੰ ਵੀਡੀਓ ਚੰਗੀ ਲੱਗੀ ਉਹ ਸ਼ੇਅਰ ਜ਼ਰੂਰ ਕਰ ਦਿਓ, ਜਿਹਨੂੰ ਨਹੀਂ ਵਧੀਆ ਲੱਗੀ ਉਹ ਵੀ ਸਕਿਪ ਕਰ ਦਿਓ। ਧੰਨਵਾਦ।